ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਜਿਹੜੀ ਵੀਡੀਓ ਆ, ਉਹ ਇਸ ਮਸਲੇ ਤੇ ਹੈ ਪਿਆ ਭਾਈ ਸਾਹਿਬ ਨੇ ਲਾਰਡ ਐਸ ਮਾਨ, ਇਹਨਾਂ ਤੇ ਪਰਚਾ ਕਰਾਤਾ ਕਿਸੇ ਨੇ, ਅੱਜ ਇਹਨਾਂ ਦੀ ਨਾਲ ਫੋਟੋ ਲੱਗੀ ਹੈ। ਇਹਨਾਂ ਨੇ ਪਰਚਾ ਕਾਹਦਾ ਕਰਾਇਆ? ਭਈ ਉਹ ਬੰਦਾ ਜੀ ਸਾਨੂੰ ਹਰਾਸ ਕਰਦਾ ਹੈ। ਹਰਾਸਮੈਂਟ ਕਿਹੜੀ ਗੱਲ ਤੋਂ ਹੁੰਦੀ ਹੈ? ਹਰਾਸਮੈਂਟ ਇਸ ਗੱਲ ਦੀ ਹੁੰਦੀ ਪਈ ਉਹ ਸੱਚ ਬੋਲਦਾ। ਅਸੀਂ ਬੜੇ ਲੋਕ ਪੜ੍ਹਦੇ ਹਾਂ ਤੇ ਕਈ ਚੀਜ਼ਾਂ 'ਚ ਗੱਲਾਂ ਕਰਦੇ ਹਾਂ ਕਿ ਸੱਚ ਬੋਲੋ, ਇਮਾਨਦਾਰੀ ਨਾਲ ਚੱਲੋ, ਆਪਣੇ ਬੱਚਿਆਂ ਨੂੰ ਵੀ ਕਹਿੰਦੇ ਆਪਾਂ ਕਰਦੇ ਹਾਂ ਇਹ ਕਰ। ਅਸੀਂ ਇਹ ਕੋਈ ਵੀ ਨਹੀਂ ਕਰਦੇ। ਘਾਣ ਕਰੀ ਜਾਂਦੇ ਅਸੀਂ ਆਪਣੀਆਂ ਮਜ਼ਹਬਾਂ ਦਾ, ਹਨਾ, ਘਾਣ ਕਰੀ ਜਾਂਦੇ ਅਸੀਂ ਆਪਣੀਆਂ ਕੌਮਾਂ ਦਾ, ਬੁਰੇ ਬਣਾਈ ਜਾਂਦੇ ਆਪਾਂ ਕੌਮ ਨੂੰ। ਇਹ ਕਿਸੇ ਨੇ ਸੱਚ ਬੋਲਤਾ ਤੇ ਉੱਤੇ ਪਰਚਾ ਕਰ ਦੋ। ਕੀ ਸਮਝ ਲਿਆ ਪੁਲਿਸ ਨੂੰ? ਪੁਲਿਸ ਇੰਨੀ ਵਿਹਲੀ ਆ? ਇਹ ਵਿਹਲੀ ਪੁਲਿਸ ਨੂੰ ਤਾਂ ਸਮਝਦੇ ਆ ਕਿਉਂਕਿ ਇਹ ਪ੍ਰੋਡਕਸ਼ਨ ਵਾਲੇ ਜਿਹੜੇ ਹੁੰਦੇ, ਇਹਨਾਂ ਨੂੰ ਪਤਾ ਹੁੰਦਾ ਵੀ ਸ਼ੂਟਿੰਗ ਆ, ਪੁਲਿਸ ਨੂੰ ਬੁਲਾ ਲਓ, ਮੰਤਰੀ ਆ ਗਿਆ, ਪੁਲਿਸ ਆ ਗਈ, ਉਧਰ ਕਿਤੇ ਹੋਰ ਚੱਕਰ ਪੈ ਗਿਆ, ਪੁਲਿਸ ਨੂੰ ਬੁਲਾ ਲਓ। ਪੁਲਿਸ ਇੰਨੀ ਵਿਹਲੀ ਸਮਝੀ ਹੈ ਇਹਨਾਂ ਨੇ, ਕਿਉਂਕਿ ਇਹਨਾਂ ਨੇ ਸਾਰੇ ਹੀ ਵਿਹਲੇ ਸਮਝੇ ਹੋਏ ਨੇ। ਇਹ ਬੰਦੇ ਜਿਹੜੇ ਆ, ਇਹਨਾਂ ਦੇ ਬਾਰੇ ਮੈਂ ਕਹਿੰਦਾ ਵੀ ਮੈਂ ਬਹੁਤ ਕੁਝ ਬੋਲਿਆ, ਮੇਰੇ ਨਾਲ ਇਹਨਾਂ ਨੇ ਗਲਤ ਕੀਤਾ, ਘਾਣ ਕੀਤਾ, ਲੋਕਾਂ ਦੇ ਪਰਿਵਾਰ ਉਜਾੜੇ ਆ ਇਹਨਾਂ ਨੇ। ਚਲੋ ਮੈਂ ਗੱਲ ਦੱਸਦਾ ਇਹਦੇ ਬਾਰੇ ਭਈ ਇਹ ਮੇਰੇ ਨਾਲ ਗਲਤ ਕਿਉਂ ਕੀਤਾ ਇਹਨਾਂ ਨੇ, ਮੇਰੇ ਨਾਲ ਇਹ ਬੈਰ ਵਿਰੋਧ ਕੀ ਸੀ ਜਿਹੜੇ ਲੋਕ ਸੋਚਦੇ ਆ। ਅਸੀਂ ਇੱਕ ਫਲੈਸ਼ ਸ਼ੂਟਿੰਗ ਕਰਦੇ ਸੀ, ਇੱਕ ਸ਼ਾਟ ਰਹਿ ਗਿਆ ਰਾਊਂਡ ਤੇ, ਉਹ ਸ਼ਾਟ ਲੈਣਾ ਸੀ ਕੈਮਰੇ ਤੇ, ਤੇ ਭਾਈ ਸਾਹਿਬ ਦੀ ਪ੍ਰੋਡਕਸ਼ਨ ਸੀ ਇਹਦੀ, ਇਹ ਨਵਾਂ ਨਵਾਂ ਹੀ ਲੱਗਿਆ ਸੀ ਉਦੋਂ ਜਰਨੈਲ ਸਿੰਘ। ਤੇ ਇਹਨੇ ਕੀ ਕੀਤਾ, ਇਹਨਾਂ ਨੇ ਜਦੋਂ ਦੂਜੇ ਦਿਨ ਕੋਈ ਸ਼ਾਟ ਸੀਗਾ ਤੇ ਇਹਨਾਂ ਦੇ ਗਰੁੱਪ ਨੇ, ਇਹਨਾਂ ਦੀ ਟੀਮ ਦੇ ਬੰਦਿਆਂ ਨੇ ਕੀ ਕੀਤਾ ਭਈ ਉਹ ਟਰੈਕ ਮੈਂ ਇੱਕ ਕਾਰ ਲੈ ਕੇ, ਕਾਰ ਦੇ ਵਿੱਚ ਰਜਾਈ ਰੱਖ ਕੇ ਤੇ ਵਿੰਡੋ ਖੋਲ੍ਹ ਕੇ ਮੈਂ ਉਹ ਸ਼ਾਟ ਲੈ ਲਿਆ। ਇਹਨੇ ਸੋਚਿਆ ਤਾਂ ਇਹ ਬੰਦਾ ਸਾਲਾ ਏਦਾਂ ਹੀ ਥੁੱਕ ਨਾਲ ਪਕੌੜੇ ਪਕਾ ਲਿਆ ਕਰੂ। ਗਲਤੀ ਸਾਡੀ ਇਹੀ ਸੀ ਵੀ ਅਸੀਂ ਘੱਟ ਬਜਟ 'ਚ ਨਵੇਂ ਬੰਦਿਆਂ ਨੂੰ ਲੈ ਕੇ ਫਿਲਮਾਂ ਬਣਾਉਣੀਆਂ ਚਾਹੁੰਦੇ ਤੇ ਇਹਨੇ ਸਾਨੂੰ ਆਊਟ ਹੀ ਕਰਾਤਾ ਉੱਥੋਂ। ਮੈਨੂੰ ਖਾਸ ਕਰ ਇਹਨਾਂ ਨੇ ਆਊਟ ਕਰਾਉਣ ਦਾ ਮਕਸਦ ਹੀ ਇਹਨਾਂ ਦਾ ਇਹ ਸੀਗਾ। ਤੇ ਅੱਜ ਉਸ ਬੰਦੇ ਤੇ ਕੰਪਲੇਂਟ ਕਰਤੀ। ਕਿਉਂ? ਕਿਉਂਕਿ ਸੱਚ ਬੋਲਦਾ। ਜਿੰਨੇ ਝੂਠ ਬੋਲਣ ਵਾਲੇ, ਹੇਰਾ ਫੇਰੀ ਵਾਲੇ, ਦਗਿਆਂ ਵਾਲੇ ਆ, ਇਹ ਸਾਰੇ ਇੱਕ ਹੋ ਜਾਂਦੇ, ਪਰ ਸੱਚ ਬੋਲਣ ਵਾਲੇ ਕਦੀ ਇੱਕ ਕਦੀ ਨਹੀਂ ਹੁੰਦੇ। ਜੇ ਤੁਸੀਂ ਇੰਨੇ ਹੀ ਸੱਚੇ ਹੋ ਜਾਂ ਇਮਾਨਦਾਰੀ ਕੁਛ ਚਾਹੁੰਦੇ ਹੋ ਤਾਂ ਤੇਈ ਤਰੀਕ ਨੂੰ, ਕੱਲ੍ਹ ਨੂੰ ਸੋਮਵਾਰ ਨੂੰ ਮੋਹਾਲੀ ਉਹਦੀ ਪੇਸ਼ੀ ਆ, ਪਹੁੰਚੋ ਉੱਥੇ। ਲਾਈਟਮੈਨ ਮੈਨੂੰ ਮਿੰਨਤਾਂ ਕਰਦੇ ਆ ਮੇਰੀਆਂ, ਸਪੌਟ ਬੁਆਏ ਮੇਰੇ ਨਾਲ ਕਹਿੰਦੇ ਆ ਏਦਾਂ ਕਰ ਦੋ, ਸਾਡੇ ਪੈਸੇ ਮਾਰਦੇ, ਮੇਰੇ ਕੋਲ ਸਬੂਤ ਵੀ ਆ ਕਈਆਂ ਦੇ। ਤੇ ਮੈਂ ਕਹਿੰਦਾ ਵੀ ਅੱਜ ਹੁਣ ਤੁਸੀਂ ਪਹੁੰਚੋ ਇਹ ਬੰਦੇ ਨਾਲ, ਤੁਹਾਡੇ ਨਾਲ ਅਸੀਂ ਖੜ੍ਹੇ ਹੋਵਾਂਗੇ, ਦੋ ਹਜ਼ਾਰ ਬੰਦਾ ਜਿੰਨਾ ਤੁਸੀਂ ਹੈਗਾ। ਤੁਸੀਂ ਆਪ ਦਾ ਵੀ ਸਟੈਂਡ ਰੱਖੋ ਨਾ, ਐਸੋਸੀਏਸ਼ਨ ਬਣਾਓ, ਬੰਦੇ ਇਕੱਠ ਕਰੋ ਇਹਨਾਂ ਤੇ ਜਾਓ ਨਾ ਸ਼ੂਟਿੰਗ ਤੇ। ਇਹਨਾਂ ਦੀਆਂ ਸ਼ੂਟਿੰਗਾਂ ਰੁਕਣ ਤਾਂ ਪਤਾ ਲੱਗੇ ਇਹਨਾਂ ਨੂੰ। ਆਹ ਮਸਲੇ ਆ ਭਾਈ ਸਾਹਿਬ, ਇਦਾਂ ਦੇ ਹੋਰ ਬੰਦੇ ਸਿੱਖੀ ਦਾ ਘਾਣ ਕਰਦੇ। ਇੱਕ ਨੇ ਅੰਮ੍ਰਿਤ ਛਕ ਲਿਆ, ਮੈਂ ਉਹਦੇ ਬਾਰੇ ਵੀ ਕਿਹਾ ਕਿ ਬਾਰਾਂ ਲੱਖ ਰੁਪਈਆ ਮੇਰਾ ਖਾ ਗਿਆ ਉਹ, ਮੈਨੂੰ ਰੋਡ ਤੇ ਲੈ ਆਓ। ਇੰਨਾ ਹੀ ਪਹਿਲਾਂ ਪਾਪ ਦਾ ਜਿਹੜਾ ਕੀਤਾ ਆ ਇਹਦਾ ਨਿਤਾਰਾ ਕਰ ਲਵੇ, ਪੈਸੇ ਮੋੜ ਦੇਵੇ। ਨਹੀਂ, ਅੰਮ੍ਰਿਤ ਛਕ ਲਿਆ, ਦਾੜ੍ਹਾ ਛੱਡ ਲਿਆ, ਦਮਾਲਾ ਬੰਨ੍ਹ ਲਿਆ ਤੇ ਕਰ ਦੋ ਘਾਣ ਇਹਦਾ, ਕੌਮ ਦਾ।
ਉਹ ਦੂਏ ਪਾਸੇ ਰੌਲੇ ਪਾਉਂਦੇ ਆ, ਅਸੀਂ ਆਹ ਕਰਤਾ ਫਲਾਣੇ। ਇਹਨਾਂ ਨੂੰ ਪਹਿਲਾਂ ਰੋਕਣ ਨਾ ਸਾਰੇ ਸਿੰਘ ਜਿੰਨੇ ਆ, ਪਹਿਲਾਂ ਇਹਨਾਂ ਨੂੰ ਰੋਕ ਲੈਣ ਕੌਮ ਦਾ ਜਿਹੜਾ ਘਾਣ ਕਰਦੇ ਆ। ਫਿਰ ਤੁਸੀਂ ਕਹਿੰਦੇ ਜੀ ਕਰਮ ਨਾਲ ਜਾਂਦੇ ਹੁੰਦੇ। ਉਹ ਇੱਕ ਮਰ ਗਈ ਕੁੜੀ ਹਨਾ, ਕਮਲ ਕੌਰ, ਜਿਹਨੂੰ ਨਾਂ ਰੱਖਿਆ ਸੀ, ਤੇ ਉਹਦੇ ਮਗਰ ਚਾਰ ਬੰਦੇ ਹੀ ਗਏ। ਇਹਦੇ ਆਪੋਜ਼ਿਟ ਇੱਥੇ ਦੇਖ ਲਓ, ਪਾਰਥੋ ਘੋਸ਼ ਨੇ ਕਿੱਡੀਆਂ ਘੈਂਟ ਫਿਲਮਾਂ ਬਣਾਈਆਂ, ਕਿੱਡੇ ਸਟਾਰ ਬਣਾਏ, ਉਹਦੇ ਮਗਰ ਕਿੰਨੇ ਗਏ? ਕਿਉਂਕਿ ਇਹ ਕੌਮ ਵਰਤਦੀ ਆ ਬੰਦਿਆਂ ਨੂੰ, ਇਹ ਸਿਰਫ ਵਰਤਦੇ ਆ। ਸਾਡੇ ਵਰਗਿਆਂ ਨੂੰ ਵਰਤ ਕੇ ਗਾਂਹ ਨਿਕਲ ਗਏ ਨੇ, ਮੁੜ ਕੇ ਇਦਾਂ ਹੀ ਵਰਤਦੇ ਆ। ਜਦੋਂ ਬੰਦੇ ਨੂੰ ਇਹਦੀ ਲੋੜ ਪੈਂਦੀ, ਇਹ ਆਪ ਨਹੀਂ ਕੰਮ ਕਰਦੇ ਆਉਂਦੇ। ਇਹ ਉਹੀ ਲੋਕ ਨੇ। ਇਸ ਬੰਦੇ ਨਾਲ ਖੜਨਾ ਚਾਹੀਦਾ ਤਾਂ ਕਿ ਜੇ ਇਮਾਨਦਾਰੀ ਚਾਹੁੰਦੇ ਹੋ। ਇਦਾਂ ਦਿਆਂ ਦਾ ਕੀ, ਇਦਾਂ ਦੇ ਪੈਸੇ ਕਮਾਏ ਆ, ਚੰਗਾ ਕੀਤਾ ਹੀ ਨਹੀਂ ਕਿਸੇ ਨਾਲ। ਲੱਖਾਂ ਲੋਕ ਇਹਨਾਂ ਬਾਰੇ ਗੱਲਾਂ ਕਰਦੇ ਆ, ਮੈਨੂੰ ਕਈ ਕਹਿ ਚੁੱਕੇ ਪਰਸਨਲੀ। ਜਿਹੜੇ ਟੋਕਰਾ ਟੀਵੀ ਵਾਲੇ ਨੇ ਮੈਨੂੰ ਆਪ ਕਹੀਆਂ ਇਹਦੇ ਬਾਰੇ ਗੱਲਾਂ, ਜਰਨੈਲ ਵਾਲੇ ਵੀ ਐ ਆ ਫਲਾਨਾ। ਜਰਨੈਲ 'ਚ ਹੈਗਾ ਘਮੰਡ ਬਹੁਤ, ਪਹਿਲਾਂ ਜਦੋਂ ਆਇਆ ਇਦਾਂ ਦਾ ਸੀ। ਇਹੀ ਆਪਣੇ ਆਪ ਨੂੰ ਸੁਧਾਰ ਲਵੇ ਥੋੜਾ ਜਿਹਾ। ਮੇਰਾ ਵੀ ਐ ਨਹੀਂ ਕਹਿੰਦਾ ਮੈਂ ਦੁੱਧ ਦਾ ਧੋਤਾ, ਮੇਰਾ ਦਸ ਪੰਦਰਾਂ ਲੱਖ ਦਾ ਹੈਗਾ ਚੱਕਰ ਕਿਸੇ ਨਾਲ, ਜਿੱਦਣ ਨਿਬੜ ਜੂ ਬੰਨ ਲਾਂਗੇ ਪੱਗ। ਕਈ ਕਹਿੰਦੇ ਪੱਗ ਬੰਨ ਐ ਕਰ, ਇਹਨਾਂ ਵਾਲਾ ਜਿਗਰਾ ਨਹੀਂ ਸਾਡੇ 'ਚ ਹੈਗਾ। ਨਾ ਅਸੀਂ ਇਹ ਸੋਚਦੇ ਕਿ ਪੁਲਿਸ ਵਿਹਲੀ ਹੈ। ਤੂੰ ਪਾ, ਉਹਨੇ ਤੇਰੇ ਤੇ ਖਿਲਾਫ ਵੀਡੀਓ ਪਾਈ, ਤੂੰ ਵੀ ਉਹਦੇ ਖਿਲਾਫ ਵੀਡੀਓ ਪਾ। ਵੀਡੀਓ ਤੁਸੀਂ ਤਾਂ ਨਹੀਂ ਪਾਉਣੀ ਵੀ ਉਹ ਬੰਦਾ ਹਾਈਲਾਈਟ ਹੋ। ਕਰਤੂਤਾਂ ਤੁਹਾਡੀਆਂ ਤੁਹਾਨੂੰ ਪਤਾ, ਤੁਹਾਡੇ ਕਮੈਂਟ ਵੀ ਥੱਲੇ ਉਦਾਂ ਦੇ ਆ ਜਾਣੇ ਫਿਰ ਤੁਹਾਨੂੰ। ਝੂਠੀਆਂ ਤੁਸੀਂ ਗੱਲਾਂ ਕਰਦੇ ਆ ਪਰਦਿਆਂ ਤੇ ਬੜੀਆਂ ਬੜੀਆਂ। ਹੁਣ ਹੋਵੋ ਸੱਚੇ ਬੰਦੇ ਇਕੱਠੇ ਤੇ ਠੋਕੋ ਇਦਾਂ ਦਿਆਂ ਦੀ ਮੰਜੀ, ਜੇ ਭਲਾ ਚਾਹੁੰਦੇ ਹੋ। ਮਿਹਰਬਾਨੀ, ਸ਼ੁਕਰੀਆ।